ਾਰੇ ਸ੍ਰੋਤਿਨ ਜਤਾਰ ਸਿੰਘ ਜੱਪੋਵਾਲ ਦੇ ਵੱਲੋਂ ਪਿਆਰ ਭੇਜ ਸਤ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਅੱਜ ਅੰਮ੍ਰਿਤਸਰ ਦੀ ਅੰਮ੍ਰਿਤਸਰ ਦੀ ਉਹ ਚਰਨ ਸ਼ੋਧ ਧਰਤੀ ਗੁਰੂ ਰਾਮਦਾਸ ਮਹਾਰਾਜ ਦੀ ਬਸਾਈ ਹੋਈ ਨਗਰੀ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਕਿਰਪਾ ਦੇ ਸਦਕਾ ਅੱਜ ਦਰਸ਼ਨ ਕਰਾਉਣ ਜਾ ਰਹੇ ਹੈਗੇ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਗੁਰੂ ਸਹਿਬਾਨ ਦੀ ਉਹ ਨਗਰੀ ਦੇ ਦਰਸ਼ਨ ਵੀ ਕਰਵਾਵਾਂਗੇ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਇਸ ਸੇਵਕ ਦੇ ਉੱਪਰ ਵਿੱਪ ਦੇ ਉੱਪਰ ਜਿਸ ਦੇ ਦਰਸ਼ਨ ਕੰਧਲੇ ਦੂਰ ਦਰਾਡੇ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ ਦਿਨ ਦਿਹਾੜੇ ਤਾਂ अनेका ਹੀ ਰਸ ਜਾਂਦਾ ਪਰ ਹੁਣ ਤਾਂ 12 ਮਹੀਨੇ ਹੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਦਰਸ਼ਨ ਕਰਨ ਦੇ ਵਾਸਤੇ ਆਉਂਦੀਆਂ ਨੇ ਸਿੱਧੇ ਦਰਸ਼ਨ ਦਿਦਾਰੇ ਜਿਹੜੇ ਹੈਗੇ ਆ ਉਹ ਸੰਗਤਾਂ ਦੇ ਰੂਬਰੂ ਕਰਾਉਣ ਜਾ ਰਹੇ ਆ ਬਾਰ ਕਿਰਪਾ ਦੇ ਸਦਕਾ ਅੱਜ ਪੰਡ ਜੱਬੋਵਾਲ ਤੋਂ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਚਾਲੇ ਪਾਏ ਹਨ ਬੰਗਿਆਂ ਦੀ ਜੱਲ ਕੀਤੀ ਜਾਵੇ ਬੰਗਿਆਂ ਦੇ ਫਲਾਈਓਵਰ ਤੋਂ ਹੁੰਦਾ ਹੋਇਆ ਗੁਰੂਕਰ ਦਰਬਾਰ ਸਾਹਿਬ ਨੂੰ ਜਾਂਦਾ ਹੋਇਆ ਇਹ ਰਸਤਾ ਪੰਜਾਬ ਦੇ ਵਿੱਚ ਵੱਡੇ ਬ੍ਰਿਜ ਬਣਾ ਕੇ ਗੁਰਤਮਾ ਦੀ ਯਾਤਰਾ ਦੇ ਵਾਸਤੇ अनेका ਹੀ ਸਮਿਆਂ ਦਾ ਪੈਂਡਾ ਘੱਟ ਸਮੇਂ ਦੇ ਵਿੱਚ ਤੈ ਹੋ ਜਾਂਦਾ ਹੈ ਬਹੁਤ ਹੀ ਸ਼ਾਨਦਾਰ ਸੁੰਦਰ ਦ੍ਰਿਸ਼ ਆਪ ਇਹ ਵੀਡੀਓ ਦੇ ਜ਼ਰੀਏ ਦੇਖ ਰਹੇ ਹੋ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਦੇ ਵਾਸਤੇ ਵਿਸ਼ੇਸ਼ ਤੌਰ ਤੇ ਅੱਜ ਦਾ ਟੂਰ ਜਿਹੜਾ ਉਹ ਬਣਾਇਆ ਗਿਆ ਜ਼ਿੰਦਗੀ ਦਾ ਉਹ ਸੁਨਹਿਰੀ ਸਮਾਂ ਜਿਸ ਸਮੇਂ ਦੇ ਵਿੱਚ ਤਨ ਤਨ ਸਾਹਿਬ ਸ੍ਰੀ ਗੁਰੂ ਗੁਰੂ ਰਾਮਦਾਸ ਜੀ ਦੇ ਚਰਨ ਛੋਹ ਧਰਤੀ ਗੁਰੂ ਸਹਿਬਾਨਾਂ ਦੀ ਚਰਨ ਛੋਹ ਧਰਤੀ ਦੇ ਦਰਸ਼ਨ ਕਰਨ ਦੇ ਵਾਸਤੇ ਸਮਾ ਸੁਭ ਬਣਦਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਚਾਲੇ ਪਾਏ ਨੇ ਪੰਪਰਤ ਸਰ ਐਂਟਰ ਹੁੰਦਿਆਂ ਸਾਰ ਹੀ ਬਹੁਤ ਹੀ ਵਧੀਆ ਤੇ ਸੁੰਦਰ 게ਟ ਦਾ ਨਿਰਮਾਣ ਕੀਤਾ ਹੋਇਆ ਇਸ ਬਣਾਏ ਹੋਏ 게ਟ ਤੋਂ ਇਹ ਚੀਜ਼ ਕਲੀਅਰ ਹੋ ਜਾਂਦੀ ਹੈ ਕਿ ਧਾਰਮਿਕ ਸਥਾਨ ਦਰਵਾਰ ਸਾਹਿਬ ਨੂੰ ਜਾਣ ਵਾਲਾ ਰਸਤਾ ਇਸਤੇ ਇਹਠਾਂ ਤੋਂ ਹੋ ਕੇ ਹੀ गुज़रਦਾ ਹੈ ਬਹੁਤ ਹੀ ਸੁੰਦਰ ਦਿੱਖ ਦੇ ਨਾਲ ਬਣਾਇਆ ਹੋਇਆ ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਦਰਸ਼ਨ ਕਰਨ ਦੇ ਵਾਸਤੇ ਦੂਰ ਦਰਾਡੇ ਤੋਂ ਸੰਗਤਾਂ ਲੇਠਾਠਾਂ ਮਾਰਦੇ ਇਕੱਠ ਬਹੁਤ ਸੁੰਦਰ ਦ੍ਰਿਸ਼ ਨਜ਼ਰ ਆਂਦਾ ਹੋਵੇਗਾ ਸੰਗਤਾਂ ਗੁਰੂ ਸਹਿਬਾਨ ਦੇ ਦਰਸ਼ਨ ਕਰਨ ਦੇ ਵਾਸਤੇ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਈਆਂ ਨੇ ਜਿਦਿਆਂ ਵਾਲੇ ਬਾਗ दरबार साहब में जाता हुआ रास्ता बहुत ही सुंदर दृश्य नजर आता होगा गुरु रामदास हमारा जी की नगरी <laughs> ਗੁਰੂ ਸਹਿਬਾਨ ਦੇ ਚਰਨ ਸ਼ੋਤਕੀ ਸ੍ਰੀ ਹਰਮੰਦਰ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਸੰਗਤਾਂ ਦੇਸ਼ ਵਿਦੇਸ਼ ਤੋਂ ਆਂਦੀਆਂ ਨੇ ਸੰਗਤਾਂ ਦਾ ਜਿਹੜਾ ਐਸੇ ਹੀ ਤਰ੍ਹਾਂ ਦਰਸ਼ਨ ਕਰਨ ਦਾ ਅੰਦਰ ਚਾਣਾ ਉਹ ਐਸੇ ਹੀ ਤਰ੍ਹਾਂ ਸੰਗਤਾਂ ਦਾ ਠੱਠਾ ਮਾ ਜਿਹੜਾ ਇਕੱਠ ਹੈ ਉਹ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸ੍ਰੀ ਗੁਰੂ ਗੁਰੂ ਸਹਿਬਾਨ ਮਹਾਰਾਜ ਜੀ ਦੀ ਚਰਨ ਛੋਟ ਅਕੀਰਮੰਦਰ ਸਾਹਿਬ ਜੀ ਦੇ ਦਰਸ਼ਨ ਦਤਾਰੇ ਵੀ ਆਪ ਜੀ ਨੂੰ ਕਰਵਾਵਾਂਗੇ ਜੇ ਸੰਗਤਾਂ ਦੀ ਗੱਲ ਕੀਤੀ ਜਾਵੇ ਬਹੁਤ ਅੰਦਰ ਚਾਹਨਾ ਤੇ ਬੜਾ ਉਤਸ਼ਾਹ ਗੁਰੂ ਸਹਿਬਾਨ ਨੂੰ ਪਿਆਰ ਕਰਨ ਵਾਲੇ ਇਸੇ ਹੀ ਤਰ੍ਹਾਂ ਰਾਤ ਦਿਨ ਨਤਮਸਤੇ ਕੋ ਹੁੰਨ ਦੇ ਲਈ ਪਹੁੰਚਦੇ ਨੇ ਮਨਮੋਹਕ ਦ੍ਰਿਸ਼ ਬਹੁਤ ਹੀ ਸ਼ਾਨਦਾਰ ਮੀਨਾਕਾਰੀ ਆ ਦੁਕਾਨਾਂ ਦੀ ਬੈਠਣ ਦੇ ਵਾਸਤੇ ਦੇਖ ਲਓ ਬਜ਼ੁਰਗਾਂ ਦੇ ਲਈ ਬਕਾਇਦਾ ਪ੍ਰਬੰਧ ਕੀਤੇ ਗਏ ਨੇ ਗੁਰੂ ਸਹਿਬਾਨ ਦੇ ਦਰਸ਼ਨ ਕਰਨ ਦੇ ਵਾਸਤੇ ਬੱਚਿਆਂ ਦੇ ਨਾਲ ਵਿਸ਼ੇਸ਼ ਤੌਰ ਤੇ ਸ਼ੂਟਿੰਗਾਂ ਦਾ ਵੀ ਆਨੰਦ ਲੈਣ ਦੇ ਲਈ ਨਿਆਣਿਆਂ ਬੱਚਿਆਂ ਨੂੰ ਗੁਰੂ ਸਹਿਬਾਨ ਦੇ ਜੀਵਨ ਦੇ ਬਾਰੇ ਜਾਣਨਾ ਪਾਉਣ ਦੇ ਲਈ ਵਿਸ਼ੇਸ਼ ਤੌਰ ਤੇ ਲੈ ਕੇ ਆਉਂਦੇ ਨੇ ਵੀਿਕ ਪ੍ਰਾਚੀਨ ਆਸ਼੍ਰੀ ਸ਼ਨੀ ਦੇਵ ਮੰਦਰ ਵੀ ਨਜ਼ਰ ਆਂਦਾ ਹੋਵੇਗਾ ਬਹੁਤ ਹੀ ਸੁੰਦਰ ਦ੍ਰਿਸ਼ ਜਿਹੜਾ ਨਜ਼ਰ ਆਂਦਾ ਸਹੇਵਿ ਆਸ਼ਰੀ ਗੁਰੂ ਗੁਰੂ ਸਹਿਬਾਨ ਮਹਾਰਾਜ ਦੀ ਚਰਨ ਛੋਟ ਅਤੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਸੰਗਤਾਂ ਨਤਮਸਤਕ ਹੋ ਰਹੀਆਂ ਹਨ ਦਰਬਾਰ ਸਾਹਿਬ ਦੇ ਦਰਸ਼ਨ ਨਜ਼ਾਰੇ ਕਰਨ ਦੇ ਵਾਸਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆਉਂਦੀਆਂ ਨੇ ਦਿੱਖੇ ਸਵੇថា ਨਹੀਂ ਸੁਧਜੇ ਹ ਬਹੁਤ ਹੀ ਸੁੰਦਰ ਨਜ਼ਾਰਾ ਬਾਹਰ ਦਾ ਤੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਦੇ ਵਾਸਤੇ ਸੰਗਤਾਂ ਦੂਰ ਦਰਾਡੇ ਤੋਂ ਦੇਸ਼ਾਂ-ਪ੍ਰਦੇਸ਼ਾਂ ਤੋਂ ਪਹੁੰਚਦੀਆਂ ਨੇ ਬਹੁਤ ਹੀ ਸੁੰਦਰ ਨਜ਼ਾਰਾ ਜਿਹੜਾ ਹੈਗਾ ਹੈ ਆਪਣੇ ਜ਼ਰਾਂ ਦਾ ਹੋਵੇਗਾ ਦਰਬਾਰ ਸਾਹਿਬ ਦੇ ਦਰਸ਼ਨ ਦਰਦਾਰੇ ਦਿੱਖੇ ਸਵੇਹਾ ਵ ਨਹੀਂ ਤੁਦੇਹਾ ਬਹੁਤ ਹੀ ਸੁੰਦਰ ਨਜ਼ਾਰੇ ਨੇ ਦਰਵਾਜ਼ੇ ਗੁਰੂ ਰਾਮਦਾਸ ਸਮਾਰਾ ਜੇਦੀ ਨਗਰੀ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਬਾਹਰਲੇ ਬਹੁਤ ਹੀ ਸੁੰਦਰ ਦ੍ਰਿਸ਼ ਜਿਹੜਾ ਹੈਗਾ ਆ ਕੋਈ ਸਾਹਮਣੇ ਨਜ਼ਰ ਆਉਂਦਾ ਚਤਰ ਸਿੰਘ ਤੇ ਜੀਵਨ ਸਿੰਘ ਅੰਦਰ ਜਾਂਦਾ ਬਹੁਤ ਹੀ ਸੁੰਦਰ ਨਜ਼ਾਰਾ ਜਿਹੜਾ ਹੈਗਾ ਹੋਏ ਰੰਗਤਾ ਦਾ ਫਤਫਾ ਮਾਜਲੀ ਇਕੱਠਾ ਵਾਪਸ ਇਹਨਾਂ ਨਜ਼ਾਰੇ ਦੇਖਣਗੇ ਇਹੋ ਇੱਕ ਚੀਜ਼ ਹੈ ਜਿਹੜੀ ਅਸ਼ਾ ਗੁਰੂ RAMDAS MAHARAJ ਜੀ ਦੇ ਚਰਨ ਸੋ 30 ਹੰਬਤ ਸਰ ਗੁਰੂ ਸਹਿਬਾ ਨੂੰ ਨਮਰਾ ਜੀ ਦੇ ਦਰਸ਼ਨ ਦਿਦਾਰੇ ਕਰਨ ਲਈ ਖਾਠਾ ਮਾਰਦਾ ਇਕੱਠ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਇਸੇ ਹੀ ਤਰ੍ਹਾਂ 12 ਮਹੀਨੇ ਰਾਤ ਦਿਨ ਘਾਟਾ ਮਾਰਦੇ ਜਿਹੜਾ ਇਕੱਠ ਹੈ ਸੰਗਤਾਂ ਦਾ ਉਹ ਨਜ਼ਰ ਆਉਂਦਾ ਹੋਵੇਗਾ ਗੁਰੂ ਸਹਿਬਾਨ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਆਂਦੀਆਂ ਹਨ ਨਾਥੇ ਮਸਤੀਕ ਹੋਣ ਦੇ ਲਈ ਦਰਬਾਰ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਦੇ ਸਦਕਾ ਘਾਟਾ ਮਾਰਦੇ ਜਿਹੜਾ ਇਕੱਠ ਹੈ ਉਹ ਵੀਡੀਓ ਦੇ ਜ਼ਰੀਏ ਨਜ਼ਰ ਆਉਂਦਾ ਹੋਵੇਗਾ ਦੇ ਸੇਰ ਦੇ ਸਰੋਤਿਆਂ ਨੂੰ ਜਿਹੜੀਆਂ ਤਸਵੀਰਾਂ ਦੇ ਜ਼ਰੀਏ ਸੰਗਤਾਂ ਦੇ ਜਿਹੜੇ ਦਰਸ਼ਨ ਹੈਗੇ ਆ ਉਹ ਪਰਵਾਹ ਦੇਵਾਂਗੇ ਗੁਰੂ ਰਾਮਦਾਸ ਮਹਾਰਾ ਅਜੀਰੇ ਸਰੋਵਰ ਦੇ ਵਿੱਚ ਅਸ਼ਨਾਣ ਕਰਨ ਲਈ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ ਦਰਬਾਰ ਸਾਹਿਬ ਸ੍ਰੀ ਹਰਮੰਦਿਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਦੂਰ ਦਰਾਡੇ ਤੋਂ ਸੰਗਤਾਂ ਆਠਾ ਮਾਤ ਆ ਇਕੱਠ ਨਜ਼ਰ ਆ ਰਿਹਾ ਹੈ ਚਾਚਾ ਹਾਣੇ ਤੇ ਹਾਣੇ ਦੇ ਵਾਲੇ ਹੱਥ ਜਿਓੜੋ ਹੱਥ ਜਿਓੜੋ ਦੋਇਤਾ ਅੱਗੇ ਆਓ ਹੱਥ ਜਿਓੜੋ ਹੱਥ ਜਿਓੜੋ ਅੱਜ ਨਾਲ ਗੱਲ ਕਰਾਂਗੇ ਪਰੋ ਨਾਮੇ ਤੋਂ ਲੱਗੋੜੋ ਪਾਇਨਾ ਕਰਦੇ ਬੇਸਾਫ ਦੇ ਦਰਸ਼ਨ ਸੰਗਤਾਂ ਨੂੰ ਕਰਵਾਉਂਦੇ ਆਂ ਅਸ਼ਨਾਣ ਕਰਦੀਆਂ ਹੋਈਆਂ ਸੰਗਤਾਂ ਬੱਚਿਆਂ ਅਨੁਸ਼ਟੀਆਂ ਦੇ ਦੌਰਾਨ ਜ਼ਰੂਰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਆਓ ਪੰਜਾਬ ਦੇ ਵਿੱਚ ਗੁਰੂ ਸਹਿਬਾਨਾਂ ਦੇ ਚਰਨ ਛੋਹ ਤਿ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨਾਪ ਕਰਦੇ ਪਏ ਹਾਂ ਠਾਠਾ ਮਾਰਦਾ ਇੱਕ ਅਠ ਵੀਡੀਓ ਦੇ ذریعے ਆਪ ਜੀ ਨੂੰ ਨਜ਼ਰ ਆਂਦਾ ਹੋਵੇਗਾ ਤਾਂ ਸੰਤ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ਰ ਨਾਜ਼ਰ ਬਹੁਤ ਹੀ ਵਧੀਆ ਸ਼ਬਦ ਕੀਰਤਨ ਜਿਹੜੇ ਹੈਗੇ ਸਵੇਰ ਤੋਂ ਇਸੇ ਤਰ੍ਹਾਂ ਹੀ ਚੱਲਦੇ ਨੇ ਸੰਗਤਾਂ ਠਾਠਾ ਮਾਰਦਾ ਇੱਕ ਅਠ ਆਪ ਜੀ ਨੂੰ ਨਜ਼ਰ ਆਂਦਾ ਹੋਵੇਗਾ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਦੂਰ ਦਰਾਡੇ ਤੋਂ ਸੰਗਤ ਆਉਂਦੀਆਂ ਨੇ ਤਾਨੇ ਉਹ ਜਿਹੜੇ ਦਰਸ਼ਨ ਕਰਦੇ ਨੇ ਗੁਰੂ ਸਿੰਘ ਬਾਦਲੇ ਛੋਟੇ ਛੋਟੇ ਬੱਚੇ ਵਿਵੇਕਦੇਵ ਆਪਕਾ ਦੂਰ ਦਰਾਡੇ ਤੋਂ ਆਉਂਦੇ ਨੇ ਇਸ ਸਾਲ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਪਏ ਆ ਗੁਰੂ ਰਾਮਦਾਸ ਮਹਾਰਾ ਜੀ ਦੇ ਸਰੋਵਰ ਦੇ ਦਰਸ਼ਨ ਸੰਗਤਾਂ ਨੂੰ ਪਰਵਾਉਂਦੇ ਪਏ ਆ। ਅਸ਼난 ਕਰਦੀਆਂ ਹੋਈਆਂ ਸੰਗਤਾਂ ਗੁਰੂ ਸਹਿਬਾਨ ਦੀ અપਾਰ ਕਿਰਪਾ ਧਾਨ ਹੈ। ਉਹ ਜਿਹੜੇ ਰਾਤ ਦਿਨ ਦਰਸ਼ਨ ਦੇ ਤਾਰੇ ਕਰਦੇ ਨੇ। ਗੁਰੂ ਸਹਿਬਾਨ ਨੂੰ ਹਾਜ਼ਰ ਅਨਾਜ਼ਰ ਸਮਝਦੇ ਨੇ। ਜੀਵਨ ਨੂੰ ਸਫਲ ਕਰਨ ਦੇ ਲਈ ਜੀਵਨ ਨੂੰ ਧੰਤਾਂ ਦੇ ਜੋਗ ਬਣਾਉਣ ਦੇ ਲਈ ਤੇਜਰੂਰ ਦਰਬਾਰ ਸਾਹਿਬ ਪਹੁੰਚੋ ਆਪਣੇ ਬੱਚਿਆਂ ਨੂੰ ਪਰਿਵਾਰ ਸਮੇਤ ਦਰਸ਼ਨ ਦਿਦਾਰੇ ਕਰਨ ਦੇ ਲਈ ਗੁਰੂ ਸਹਿਬਾਨ ਮਾਰਾ ਜੀ ਦੇ ਚਰਨ ਛੋਟੜੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੇ ਜਿਹੜੇ ਦਰਸ਼ਨ ਦਿਦਾਰੇ ਆਵਾਜ਼ੀ ਨੂੰ ਵੀਡੀਓ ਦੇ ذریعے ਕਰਵਾਉਂਦੇ ਆਂ ਦੇਸ਼ ਸੇਵਕ ਦੇ ਸਾਰੇ ਹੀ ਸਰੋਤਿਆਂ ਦਾ ਬਹੁਤ ਧੰਨਵਾਦ ਜਿਹੜੇ ਪਹਿਲੇ ਦਿਨ ਤੋਂ ਹੀ ਵਿੱਬ ਦੇ ਨਾਲ ਜੁੜੇ ਨੇ ਜਿਨ੍ਹਾਂ ਨੂੰ ਅੱਜ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾਉਣ ਦੇ ਲਈ ਵਿਸ਼ੇਸ਼ ਤੌਰ ਤੇ ਵੱਡਾ ਪ੍ਰਾਲਾ ਪਰਮਿਸ਼ਨ ਦੇ ਜ਼ਰੀਏ ਕੀਤਾ ਗਿਆ ਵੀਡੀਓ ਨੂੰ ਵੱਤ ਤੋਂ ਵੱਧ ਸ਼ੇਅਰ ਕਰੋ ਵੱਡੀ અપਾਰ ਬਖਸ਼ਿਸ਼ ਗੁਰੂ ਸਹਿਬਾਨ ਦੀ ਕਿਰਪਾ صدکا پنجاب بہت ਤਰੱਕੀਆਂ ਦੇ ਵੱਲ ਅਜਾਰਿਆ ਰਾਤ ਦਿਨ ਇਸੇ ਹੀ ਤਰ੍ਹਾਂ ਗੁਰਬਾਣੀ ਦਾ ਗੁਣ ਗਾਏਨ ਕੀਤਾ ਜਾ ਰਿਹਾ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਵੱਡੇ ਰੇਜiment ਦੇ ਲੰਗਰ ਦੀ ਗੱਲ ਕੀਤੀ ਬਹੁਤ ਵੱਡਾ ਲੰਗਰ ਹਾਲ ਰਾਤ ਦਿਨ ਲੰਗਰ ਪ੍ਰਸ਼ਾਦਾ ਸੰਗਤਾਂ ਆਸ਼ਕਦੀਆਂ ਹਨ ਉਹ ਆ ਬਿਠਾ ਦਿੰਦਾ ਹੈ ਕਦੇ ਉਹਦੇ ਨੂੰ ਮੂੰਹ ਬਿਨਾ ਕਰ ਲਿਓ ਭਾਰੀ ਨੁਕਸਾਨ ਹੋਵੇਗਾ ਪਰ ਹਾਂ ਜੇ ਅਗੇ ਹੋੜੀ ਹਮਲਾ ਮਾਰ ਕੇ ਉਹਨੂੰ ਰਸਤੇ ਵਿੱਚੋਂ ਹਟਾ ਲਿਓ ਇਹ ਤੋਂ ਪਹਿਲਾਂ ਕਿ ਉਹ ਆਪਣੇ ਪੂਰੀ ਤਰ੍ਹਾਂ ਪੈਰ ਜਮਾ ਲੇ ਜੇ ਉਹਦਾ Thank okay. you. Thank hey. No, es no, ਇਹ ਪਾਰਕਿਰ ਪਹਾੜੇstdcਾ ਆਪ ਜੀ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਵਾਏ ਹਨ ਇਹ ਬਾਹਰ ਦਾ ਦ੍ਰਿਸ਼ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਆਪ ਜੀ ਨੂੰ ਦਿਖਾ ਰਹੇ ਸੰਗਤਾਂ ਇਸੇ ਹੀ ਤਰ੍ਹਾਂ ਦਰਸ਼ਨ ਕਰਨ ਦੇ ਵਾਸਤੇ ਆਉਂਦੀਆਂ ਹਨ ਦਰਸ਼ਨ ਕਰਨ ਤੋਂ ਬਾਅਦ ਵਾਪਸੀ ਲੈਂਦੀਆਂ ਹਨ ਤਾਂ ਮੈਂ ਉਹ ਜਿਹੜੇ ਸੱਚ ਖੰਡਰ ਤੇ ਦਰਸ਼ਨ ਕਰਨ ਦੇ ਲਈ ਆਉਂਦੇ ਦੇ। ਦੇਸ਼ਿਕ ਤੋਂ ਜਤਾ ਸਿੰਘ ਜੱਬੋਬਾਨ ਉਹ ਦਿਓ ਅਜਾਜਤ ਨਮੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਦੇ ਵਾਸਤੇ 946650 13313 ਤੇ ਕਰੋ ਸੰਪਰਕ ਵੀਡੀਓ ਨੂੰ ਵਾਤਵਾਰਦ ਕਰੋ ਸ਼ਹਿਰ ਧੰਨਵਾਦ ਸ਼ੁਕਰੀਆ ਮਿਹਰਬਾਨੀ